ਬੀਤੇ ਕੱਲ ਮੋਹਾਲੀ ਦੇ ਇਮੀਗ੍ਰੇਸ਼ਨ ਮਾਲਕ ਵੱਲੋਂ ਆਪਣੇ ਆਪ ਨੂੰ HDFC bank ਵਿਖੇ ਗੋਲੀ ਮਾਰ ਕੇ ਖੁਦਕੁਸ਼ੀ ਕਰਨ ਦੇ ਮਾਮਲੇ ਦੇ ਵਿੱਚ ਸੁਸਾਈਡ ਨੋਟ ਅਤੇ ਵੀਡੀਓ ਆਈ ਸਾਹਮਣੇ। ਇਮੀਗ੍ਰੇਸ਼ਨ ਕੰਪਨੀ ਦੇ ਮਾਲਕ ਰਾਜਦੀਪ ਨੇ ਆਪਣੇ ਸੁਸਾਈਡ ਨੋਟ ਦੇ ਵਿੱਚ ਚਾਰ ਲੋਕਾਂ ਦਾ ਨਾਮ ਲਿਖਿਆ। ਸੁਸਾਈਡ ਨੋਟ ਦੇ ਮੁਤਾਬਿਕ ਇੱਕ AIG ਸਮੇਤ ਤਿੰਨ ਹੋਰ ਲੋਕਾਂ ਨੇ ਉਸ ਨੂੰ ਸੁਸਾਈਡ ਕਰਨ ਲਈ ਕੀਤਾ ਸੀ ਮਜਬੂਰ। ਸੁਸਾਈਡ ਨੋਟ ਦੇ ਵਿੱਚ ਰਾਜਦੀਪ ਨੇ ਲਿਖਿਆ ਕਿ ਉਸ ਦੇ ਨਾਲ ਉਹਨਾਂ ਚਾਰ ਵਿਅਕਤੀਆਂ ਵੱਲੋਂ ਕਰੋੜਾਂ ਰੁਪਏ ਦੀ ਠੱਗੀ ਮਾਰੀ ਗਈ ਹੈ। ਸੁਸਾਈਡ ਤੋਂ ਪਹਿਲਾਂ ਵੀਡੀਓ ਵੀ ਬਣਾਈ ਗਈ। ਕੀ ਹੈ ਪੂਰਾ ਮਾਮਲਾ, ਜਾਣਕਾਰੀ ਦਿੰਦੇ ਹੋਏ DSP city 2 Harsimran Singh ਬੱਲ। ਪਹਿਲੇ ਸੁਣੋ ਸੁਸਾਈਡ ਕਰਨ ਤੋਂ ਪਹਿਲੇ ਦੀ ਵੀਡੀਓ।
ਅੱਜ 9/9/25 ਨੂੰ ਮੈਂ suicide ਕਰ ਰਿਹਾ। ਉਹਦੀ ਵਜ੍ਹਾ ਗੁਰਜੋਤ ਕਲੇਰ ਆਪਦੇ ਘਰੇ ਸੱਦ ਕੇ, ਮੁਲਾਜ਼ਮ ਆਸੇ ਪਾਸੇ ਸੱਦ ਕੇ ਮੇਰੀ ਵੀਡੀਓ ਬਣਾਈ ਧੱਕੇ ਨਾਲ। ਮੇਰੇ ਪਰਿਵਾਰ ਤੇ ਪਰਚਾ ਦੇ ਦੂੰਗਾ, ਮੈਂ ਇਹ ਕਰ ਦੂੰਗਾ, ਜਿਉਂ ਕਰ ਦੂੰਗਾ, ਮੈਨੂੰ ਗੰਦੀਆਂ ਗਾਲਾਂ ਕੱਢੀਆਂ। ਪ੍ਰੋਫਿਟ ਕਿੱਥੋਂ ਦੇਵਾਂ ਜਦੋਂ ਹੁਣ ਤੂੰ ਆਪਦਾ ਲੈ ਗਿਆ, ਪ੍ਰੋਫਿਟ ਹੋਇਆ ਹੀ ਨਹੀਂ, ਕਿੱਥੋਂ ਦੇਵਾਂ? ਤੂੰ ਇਮੀਗ੍ਰੇਸ਼ਨ ਦਾ ਕੰਮ ਕਰਦਾ ਇੱਕ ਪੁਲਿਸ ਵਾਲਾ ਹੋ ਕੇ। ਤਾਂ ਮੈਨੂੰ ਬਹੁਤ ਪਰੇਸ਼ਾਨ ਜਲੀਲ ਕੀਤਾ, ਇਸ ਕਰਕੇ ਮੈਂ ਆਤਮ ਹੱਤਿਆ ਕਰ ਰਿਹਾ। ਬਾਕੀ ਮੈਂ suicide ਨੋਟ 'ਚ ਸਾਰਾ ਕੁਝ ਲਿਖਤਾ ਹੈ। ਸਮੀਰ ਅਗਰਵਾਲ, ਰਿੰਕੂ ਫਿਰੋਜ਼ਪੁਰ, ਸ਼ਾਇਨਾ ਅਰੋੜਾ, ਸਾਰਾ ਕੁਝ ਲਿਖਤਾ। Okay, bye.
ਇਹ ਜਿਹੜਾ ਮ੍ਰਿਤਕ ਰਾਜਦੀਪ ਸੀ, ਸਨ of Paramjit Singh, ਉਹ flat number 113, block C, Golden Tone Society, sector 80, ਆਪਣਾ suicide ਕੀਤਾ ਸੀ HDFC bank ਦੇ ਵਿੱਚ ਵਾਸ਼ਰੂਮ 'ਚ ਜਾ ਕੇ। ਉਹਦੀ ਸਾਡੇ ਕੋਲ ਉਹਦੇ ਰਿਗਾਰਡ ਦੇ ਵਿੱਚ ਉਹਦੇ father Paramjit Singh, son of late Kartar Singh, ਜੋ ਕਿ ਜਵਾਹਰ ਨਗਰ ਮੋਗੇ ਦੇ ਰਹਿਣ ਵਾਲੇ ਹੈ, ਉਹਨਾਂ ਨੇ ਆਪਣਾ ਬਿਆਨ ਦਰਜ ਕਰਾਇਆ ਸੀ ਤੇ ਉਹਦੇ ਤੇ ਅਸੀਂ ਇੱਕ ਉਹਨਾਂ ਨੇ ਆਪਣਾ ਉਹ ਵੀ ਦਿੱਤਾ ਹੈ ਸਾਨੂੰ ਸੁਸਾਈਡ ਨੋਟ ਤੇ ਵੀਡੀਓ, ਤੇ ਉਹਦੇ ਤੇ ਅਸੀਂ ਮੁਕੱਦਮਾ ਨੰਬਰ 88 ਡੇਟਡ 10/9 ਅੰਡਰ ਸੈਕਸ਼ਨ 108 BNS ਤੇ 61/2 BNS ਥਾਣਾ ਫੇਜ਼ 8 ਦੇ ਵਿੱਚ ਮੁਕੱਦਮਾ ਦਰਜ ਕੀਤਾ ਹੈ।
ਕੀ ਕੰਪਲੇਂਟ ਸੀ ਜਿਹਦੇ ਵਿੱਚ ਕਿਹਦਾ ਨਾਮ ਆ ਰਿਹਾ?
ਉਹਦੇ ਵਿੱਚ ਉਹਨਾਂ ਨੇ ਜਿਹੜਾ suicide ਨੋਟ ਤੇ ਇੱਕ ਵੀਡੀਓ ਸੀਗੀ, ਉਹਦੇ ਰਿਗਾਰਡ ਦੇ ਵਿੱਚ ਪੰਜ ਬੰਦਿਆਂ ਤੇ ਇੱਕ ਅਨਨੋਨ ਤੇ ਮੁਕੱਦਮਾ ਦਰਜ ਕੀਤਾ ਹੈ। ਸਮੀਰ ਅਗਰਵਾਲ, ਰਿੰਕੂ, ਸਿਆਨਾ ਅਰੋੜਾ ਤੇ ਰਿਸ਼ੀ ਰਾਜ ਤੇ ਗੁਰਜੋਤ ਕਲੇਰ।
ਸਰ, ਇਹਦਾ ਮੁੱਖ ਕਾਰਨ ਕਿਉਂ suicide ਕੀਤੀ ਉਹਨੇ, ਕਿਉਂ ਕੀਤਾ ਅਟੈਂਪਟ?
ਇਹ ਅਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਵੀ ਕੀ ਕਹਿੰਦੇ, ਪਰ ਉਹਨੇ ਜਿੱਦਾਂ ਉਹਦੇ ਵਿੱਚ ਜਿਹੜਾ suicide ਨੋਟ ਦੇ ਵਿੱਚ ਜੋ ਕੁਝ ਲਿਖਿਆ, ਉਹਨੂੰ ਅਸੀਂ ਇਨਵੈਸਟੀਗੇਟ ਕਰਾਂਗੇ ਤੇ ਉਹਦੇ ਰਿਗਾਰਡ ਦੇ ਵਿੱਚ ਅਸੀਂ ਇਹਦੇ FIR number 88 ਦਰਜ ਫੇਜ਼ 8 ਵਿੱਚ ਕੀਤੀ ਹੈ।